ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਅਸਲੀ ਸਿੱਖਿਆ। ਸ਼ਹਿਰ ਵਿੱਚ ਇੱਕ ਅਮੀਰ ਆਦਮੀ ਸੀ, ਗੁਰਸੇਵਕ। ਉਸਦੇ ਦੋ ਬੱਚੇ ਸਨ, ਹੈਰੀ ਤੇ ਸੀਰਤ। ਗੁਰਸੇਵਕ ਦੋਨੋਂ ਬੱਚਿਆਂ ਦੀ ਪਰਵਰਿਸ਼ ਬਹੁਤ ਵਧੀਆ ਢੰਗ ਨਾਲ ਕਰ ਰਿਹਾ ਸੀ। ਦੋਨੇ ਬੱਚੇ ਪੜ੍ਹਾਈ ਵਿੱਚ ਵੀ ਬਹੁਤ ਵਧੀਆ ਸਨ। ਇੱਕ ਰੋਜ਼ ਐਤਵਾਰ ਗੁਰਸੇਵਕ ਦੋਨੇ ਬੱਚਿਆਂ ਨੂੰ ਨਾਲ ਲੈ ਕੇ ਝੁੱਗੀਆਂ ਨੇੜੇ ਮੈਦਾਨ ਵਿੱਚ ਖੇਡ ਰਿਹਾ ਸੀ। ਅਚਾਨਕ ਸੀਰਤ ਤੋਂ ਹੈਰੀ ਦੀ ਗਲਤੀ ਨਾਲ ਕਮੀਜ਼ ਖਿੱਚੀ ਗਈ ਤੇ ਹੈਰੀ ਡਿੱਗ ਪਿਆ। ਹੈਰੀ ਨੇ ਗੁੱਸੇ ਵਿੱਚ ਆ ਕੇ ਸੀਰਤ ਦੇ ਦੋ ਚਾਰ ਥੱਪੜ ਜੜ ਦਿੱਤੇ ਤੇ ਸੀਰਤ ਰੋਣ ਲੱਗ ਪਈ। ਗੁਰਸੇਵਕ ਨੂੰ ਵੀ ਗੁੱਸਾ ਚੜ੍ਹ ਗਿਆ। ਉਸਨੇ ਹੈਰੀ ਦੀ ਪਿਟਾਈ ਕਰ ਦਿੱਤੀ। ਨੇੜੇ ਹੀ ਇੱਕ ਬਜ਼ੁਰਗ ਆਦਮੀ ਸਾਰਾ ਕੁਝ ਦੇਖ ਰਿਹਾ ਸੀ। ਉਸਨੇ ਗੁਰਸੇਵਕ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਬੇਟੇ, ਆਹ ਸਹੀ ਗੱਲ ਨਹੀਂ। ਬੱਚਿਆਂ ਨਾਲ ਮਾਰ-ਕੁਟਾਈ ਠੀਕ ਨਹੀਂ।" ਗੁਰਸੇਵਕ ਨੇ ਕਿਹਾ, "ਕੁਟਾਪਾ ਨਾ ਚਾੜ੍ਹਾਂ ਤਾਂ ਕੀ ਕਰਾਂ? ਕੁੜੀ ਛੋਟੀ ਐ, ਇਹਨੂੰ ਸਮਝਣਾ ਚਾਹੀਦਾ ਕਿ ਮੈਂ ਉਹਨੂੰ ਨਾ ਮਾਰਾਂ।" ਉਹ ਬਜ਼ੁਰਗ ਆਦਮੀ ਹੱਸਿਆ ਤੇ ਕਹਿਣ ਲੱਗਿਆ, "ਵੱਡੇ ਤਾਂ ਤੁਸੀਂ ਵੀ ਹੋ, ਤੁਸੀਂ ਕਿਹੜਾ ਸਮਝਦਾਰੀ ਵਰਤੀ? ਦੇਖੋ, ਬੱਚਿਆਂ ਨੂੰ ਚੰਗੀ ਪੜ੍ਹਾਈ ਦੇ ਨਾਲ-ਨਾਲ ਚੰਗੇ ਸੰਸਕਾਰ ਦੇਣੇ ਵੀ ਜ਼ਰੂਰੀ ਨੇ। ਮੈਂ ਥੋੜ੍ਹੇ ਦਿਨ ਪਹਿਲਾਂ ਇਸੇ ਝੁੱਗੀਆਂ ਵਿੱਚ ਇੱਕ ਘਟਨਾ ਦੇਖੀ, ਜਿਹਨੇ ਮੇਰਾ ਸੋਚਣ ਦਾ ਨਜ਼ਰੀਆ ਹੀ ਬਦਲ ਦਿੱਤਾ। ਚਾਰ ਛੋਟੇ-ਛੋਟੇ ਬੱਚੇ ਆਪਸ ਵਿੱਚ ਖੇਡ ਰਹੇ ਸੀ। ਉਹਨਾਂ ਵਿੱਚੋਂ ਇੱਕ ਮੁੰਡੇ ਨੇ ਨਾਲ ਖੇਡਦੀ ਕੁੜੀ ਨੂੰ ਥੱਪੜ ਮਾਰ ਦਿੱਤਾ। ਕੁੜੀ ਰੋਣ ਲੱਗ ਪਈ। ਉਸ ਮੁੰਡੇ ਦੇ ਵੱਡੇ ਭਾਈ ਨੇ, ਜੋ ਕਿ ਨਾਲ ਹੀ ਖੇਡ ਰਿਹਾ ਸੀ, ਆਪਣੇ ਭਰਾ ਨੂੰ ਦੋ ਥੱਪੜ ਮਾਰੇ ਤੇ ਖਿੱਚ ਕੇ ਘਰੇ ਲੈ ਕੇ ਜਾਣ ਲੱਗਿਆ। ਬਜ਼ੁਰਗ ਕਹਿੰਦਾ, ਮੈਂ ਸਾਰਾ ਕੁਝ ਦੇਖ ਰਿਹਾ ਸੀ, ਮੈਥੋਂ ਰਿਹਾ ਨਾ ਗਿਆ। ਮੈਂ ਉਸ ਮੁੰਡੇ ਨੂੰ ਰੋਕ ਕੇ ਪੁੱਛਿਆ ਕਿ ਤੂੰ ਆਪਣੇ ਭਾਈ ਨੂੰ ਕਿਉਂ ਕੁੱਟਿਆ? ਤਾਂ ਉਹ ਕਹਿਣ ਲੱਗਾ, ਸਾਡੇ ਮਾਂ-ਬਾਪ ਨੇ ਸਦਾ ਇਹੀ ਸਮਝਾਇਆ ਕਿ ਕੁੜੀਆਂ ਦੀ ਇੱਜ਼ਤ ਕਰਨੀ ਤੇ ਕਦੇ ਵੀ ਕਿਸੇ ਕੁੜੀ 'ਤੇ ਹੱਥ ਨਹੀਂ ਚੁੱਕਣਾ। ਗਲਤੀ ਭਾਵੇਂ ਜਿਹਦੀ ਮਰਜ਼ੀ ਹੋਵੇ। ਮੇਰੇ ਭਰਾ ਤੋਂ ਗਲਤੀ ਹੋਈ ਤਾਂ ਮੈਂ ਇਸੇ ਲਈ ਇਹਨੂੰ ਥੱਪੜ ਮਾਰਿਆ।" ਮੈਨੂੰ ਉਸ ਬੱਚੇ ਦੀ ਗੱਲ ਦਿਲ ਨੂੰ ਛੂਹ ਗਈ। ਮੈਂ ਉਹਨੂੰ ਪੁੱਛਿਆ, "ਕਾਕਾ, ਕਿਹੜੀ ਕਲਾਸ ਵਿੱਚ ਪੜ੍ਹਦਾ ਹੈ?" ਉਹਨੇ ਮੇਰੇ ਵੱਲ ਦੇਖਿਆ ਤੇ ਮਾਯੂਸ ਜਿਹਾ ਚਿਹਰਾ ਕਰਕੇ ਬੋਲਿਆ, "ਮੇਰੇ ਮਾਂ-ਬਾਪ ਗਰੀਬ ਨੇ ਜੀ, ਪੜ੍ਹਾ ਨਹੀਂ ਸਕਦੇ। ਮੈਂ ਭੱਠੇ 'ਤੇ ਮਜ਼ਦੂਰੀ ਕਰਦਾਂ।" ਇਹ ਬੋਲਦਾ ਹੋਇਆ ਆਪਣੇ ਭਰਾ ਨੂੰ ਨਾਲ ਲੈ ਕੇ ਚਲਾ ਗਿਆ। ਹੁਣ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਬੋਲਾਂ, ਕੀ ਬੋਲਾਂ। ਸਕੂਲ ਕਾਲਜ ਵੀ ਉਹ ਸਭ ਨਹੀਂ ਪੜ੍ਹਾ ਸਕਦੇ ਜੋ ਇੱਕ ਗਰੀਬ ਬੰਦਾ ਆਪਣੀ ਔਲਾਦ ਨੂੰ ਪੜ੍ਹਾ ਰਿਹਾ। ਬੇਸ਼ੱਕ ਕਿਤਾਬੀ ਗਿਆਨ ਨਹੀਂ ਉਹ ਦੇ ਪਾ ਰਿਹਾ ਆਪਣੇ ਬੱਚੇ ਨੂੰ, ਪਰ ਦੁਨਿਆਵੀ ਗਿਆਨ ਦੇਣ ਵਿੱਚ ਕੋਈ ਕਮੀ ਨਹੀਂ ਛੱਡੀ। ਮਾਫ਼ ਕਰਨਾ, ਤੁਸੀਂ ਆਪਣੇ ਬੱਚੇ ਨੂੰ ਚੰਗਾ ਕਿਤਾਬੀ ਗਿਆਨ ਤਾਂ ਦੇ ਰਹੇ ਹੋ, ਪਰ ਚੰਗੇ ਸੰਸਕਾਰ ਨਹੀਂ ਦੇ ਪਾ ਰਹੇ ਹੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।